ਮੈਂ ਖੜ੍ਹਾ ਹਰੀਕੇ ਹੈੱਡ ਤੇ, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪਾਣੀ ਦਾ ਲੈਵਲ ਕਿੰਨਾ ਜ਼ਿਆਦਾ ਹੈ ਔਰ ਜਿਹੜਾ ਕਿ ਇੱਧਰ ਫਿਰੋਜ਼ਪੁਰ ਪਾਕਿਸਤਾਨ ਨੂੰ ਜਿਹੜਾ ਪਾਣੀ ਛੱਡਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਨਾਲ ਜਿਹੜਾ ਪਾਣੀ ਜਾ ਰਿਹਾ।
ਅੱਗੇ ਫਿਰੋਜ਼ਪੁਰ ਬਾਰਡਰ ਇਲਾਕਿਆਂ ਵੱਲ ਕਾਫੀ ਜ਼ਿਆਦਾ ਜਿਹੜਾ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ, ਇੰਨਾ ਜ਼ਿਆਦਾ ਜਿਹੜਾ ਪਾਣੀ ਇੱਥੋਂ ਰਿਲੀਜ਼ ਕੀਤਾ ਗਿਆ ਹੈ ਹਰੀਕੇ ਹੈੱਡ ਤੋਂ ਔਰ ਇਹ ਅੱਜ ਸ਼ਾਇਦ ਪਹੁੰਚ ਜਾਵੇਗਾ ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਕਰਨ ਵਾਲਾ। ਇਹਦੇ ਵਿੱਚ ਪਾਕਿਸਤਾਨ ਦਾ ਵੀ ਏਰੀਆ ਜਿਹੜਾ ਆਉਣ ਵਾਲਾ ਹੈ ਔਰ ਕਾਫੀ ਜ਼ਿਆਦਾ ਫਾਜ਼ਿਲਕਾ ਤੱਕ ਜਿਹੜਾ ਵੀ ਬਾਰਡਰ ਏਰੀਆ ਹੈ, ਉੱਥੇ ਕਾਫੀ ਜ਼ਿਆਦਾ ਮਾਤਰਾ 'ਚ ਜਿਹੜਾ ਇਹ ਪਾਣੀ ਆ ਰਿਹਾ ਹਰੀਕੇ ਹੈੱਡ ਤੋਂ ਜਿਹੜਾ ਛੱਡਿਆ ਜਾ ਚੁੱਕਿਆ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਕਿ ਇੱਧਰ ਨੂੰ ਰਿਲੀਜ਼ ਕੀਤਾ ਗਿਆ ਹੈ ਇਹਨਾਂ ਇਲਾਕਿਆਂ ਨੂੰ ਹਰੀਕੇ ਹੈੱਡ ਤੋਂ। ਉਮੀਦ ਕਰਦਾ ਵੀਡੀਓ ਪਸੰਦ ਆਇਆ ਹੋਵੇਗਾ। ਜੇਕਰ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਸਮੇਂ ਸਿਰ ਲੈ ਕੇ ਆਉਂਦੇ ਰਵਾਂਗੇ।